ਅਗਰ ਤੁਸੀਂ ਇਟਲੀ ਦੇ ਵਿੱਚ ਨਵੇਂ ਹੋ ਜਾਂ ਥੋੜ੍ਹਾ ਟਾਈਮ ਹੋਇਆ ਹਜੇ ਆਏ ਨੂੰ, ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ ਵੀ ਗੋਰਿਆਂ ਦੇ ਨਾਲ ਆਪਾਂ ਬਣਾ ਕੇ ਰੱਖੀਏ ਜਿੱਥੇ ਆਪਾਂ ਕੰਮ ਕਰਦੇ ਹਾਂ। ਮੰਨ ਲਓ ਆਪਾਂ ਇੱਕ ਜਗ੍ਹਾ 'ਤੇ ਕੰਮ ਕਰਦੇ ਹਾਂ, ਉੱਥੇ ਚਾਰ ਪੰਜ ਬੰਦੇ ਜਿਹੜੇ ਇਟਾਲੀਅਨ ਗੋਰੇ ਕੰਮ ਕਰਦੇ ਆ, ਚਾਹੇ ਉਹ ਨੌਜਵਾਨ ਨੇ ਚਾਹੇ ਬਜ਼ੁਰਗ ਨੇ, ਉਹਨਾਂ ਦੇ ਨਾਲ ਜਿਹੜੀ ਤੁਸੀਂ ਗੱਲ ਕਰਨੀ ਸ਼ੁਰੂ ਕਰੋ ਅਤੇ ਉਹਨਾਂ ਦੇ ਨਾਲ ਜਾਣ ਪਛਾਣ ਬਣਾ ਕੇ ਰੱਖੋ। ਐਤਵਾਰ ਜਾਂ ਸ਼ਨੀਵਾਰ, ਕਈ ਵਾਰੀ ਤਾਂ ਛੁੱਟੀ ਜਿਹੜੀ ਹੁੰਦੀ ਆ, ਕਈ ਲੋਕਾਂ ਨੂੰ ਤਾਂ ਐਤਵਾਰ ਦੀ ਵੀ ਨਹੀਂ ਛੁੱਟੀ ਹੈਗੀ ਅਤੇ ਬਾਕੀ ਕੋਈ ਹੋਰ ਦਿਨ ਦੀ ਆ। ਹਫ਼ਤੇ ਦੇ ਵਿੱਚ ਕਿਸੇ ਵੀ ਦਿਨ ਤੁਹਾਨੂੰ ਛੁੱਟੀ ਹੁੰਦੀ ਆ ਤਾਂ ਤੁਸੀਂ ਉਹ ਜਿਹੜਾ ਇੱਕ ਦਿਨ ਇੱਕ ਦਿਨ ਤੁਸੀਂ ਆਪਣਾ ਕੰਮ 'ਤੇ ਲਾ ਸਕਦੇ ਹੋ, ਜਿਹਦੀ ਤੁਹਾਨੂੰ ਚਾਲੀ ਪੰਜਾਹ ਰੁਪਏ ਦਿਹਾੜੀ ਮਿਲਣੀ। ਮੈਂ ਹਰ ਵੀਡੀਓ ਦੇ ਵਿੱਚ ਜਿਹੜੀ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਦਾ, ਇੱਕ ਦਿਹਾੜੀ ਪੰਜਾਹ ਰੁਪਏ ਦੀ ਮਿਲਣੀ ਆ ਅਤੇ ਜਾਣ ਪਛਾਣ ਜਿਹੜੀ ਤੁਹਾਡੀ ਹੋਊਗੀ, ਇੱਕ ਬੰਦੇ ਨੇ ਤੁਹਾਨੂੰ ਕੰਮ ਦੇ ਤਾ ਤਾਂ ਅਗਾਂਹ ਦੀ ਅਗਾਂਹ ਦੂਜੇ ਬੰਦੇ ਨੇ ਤੁਹਾਨੂੰ ਕੰਮ ਦੇ ਦੇਣਾ, ਇੱਦਾਂ ਫਿਰ ਤੀਜੇ ਨੇ, ਚੌਥੇ ਨੇ, ਇੱਦਾਂ ਹੀ ਤੁਹਾਡੇ ਜਿਹੜੇ ਤਿੰਨ ਚਾਰ ਮਹੀਨੇ ਹੁੰਦੇ ਨੇ ਉਹ ਬੁੱਕ ਹੋ ਜਾਂਦੇ ਆ। ਕਹਿਣ ਦਾ ਭਾਵ ਆ ਵੀ ਜੇ ਤੁਸੀਂ ਇੱਕ ਹਫ਼ਤਾ ਹਫ਼ਤੇ ਬਾਅਦ ਐਤਵਾਰ ਲਾਇਆ ਏ ਤਾਂ ਅਗਲੇ ਹਫ਼ਤੇ ਤੁਹਾਨੂੰ ਫਿਰ ਕਿਤੇ ਨਾ ਕਿਤੇ ਜਾਣਾ ਪੈਣਾ, ਅੱਧੂ ਅਗਲੇ ਹਫ਼ਤੇ ਫਿਰ ਕਿਤੇ ਨਾ ਕਿਤੇ ਜਾਣਾ ਪੈਣਾ। ਇਹ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਨਹੀਂ ਕਰਾਂਗੇ, ਕਿਸੇ ਵੀ ਗੋਰੇ ਨਾਲ, ਕਿਸੇ ਵੀ ਬੰਦੇ ਨਾਲ ਗੱਲਬਾਤ ਨਹੀਂ ਰੱਖਾਂਗੇ ਕੰਮ ਦੀ, ਜਾਂ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ ਸਿੱਖਾਂਗੇ, ਫਿਰ ਆਪਾਂ ਜਿੰਨੇ ਪੈਸੇ ਆਪਾਂ ਨੂੰ ਮਿਲਦੇ ਆ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਜਿੱਥੇ ਵੀ ਮਿਲਦਾ ਆਪਾਂ ਉੱਥੇ ਹੀ ਰਵਾਂਗੇ। ਇਹ ਗੱਲ ਹੁੰਦੀ ਆ ਵੀ ਆ ਨਵੇਂ ਆਏ ਆ ਤਾਂ ਆਪਾਂ ਸਾਲ ਡੇਢ ਸਾਲ ਮਿਹਨਤ ਕਰਨੀ ਆ। ਸਾਰੇ ਬੰਦੇ ਪੁਰਾਣੇ ਆਏ ਨੇ, ਉਹਨਾਂ ਨੇ ਵੀ ਕੀਤੀ, ਉਹਨਾਂ ਨੇ ਸਖਤ ਮਿਹਨਤ ਕੀਤੀ ਆ। ਆਪਣੇ ਦੇ ਆਪਣੇ ਲਈ ਇਸ ਟਾਈਮ ਜ਼ਮਾਨਾ ਬਹੁਤ ਵਧੀਆ, ਯੂਟਿਊਬ ਹੈਗਾ ਅਤੇ ਗੂਗਲ ਟਰਾਂਸਲੇਟ ਹੈਗਾ, ਜਿੱਥੋਂ ਆਪਾਂ ਬੋਲੀ ਨੂੰ ਸਿੱਖ ਸਕਦੇ ਹਾਂ ਜਾਂ ਬੋਲ ਕੇ ਦੱਸ ਸਕਦੇ ਹਾਂ ਕੁਛ ਵੀ। ਜਿਹੜੇ ਪੁਰਾਣੇ ਵੀਹ ਪੱਚੀ ਸਾਲ ਪਹਿਲਾਂ ਦੇ ਬੰਦੇ ਆਏ ਨੇ, ਉਹ ਉਸ ਟਾਈਮ ਜ਼ਿਆਦਾ ਜ਼ੀਰੋ ਸੀਗੇ, ਉਹਨਾਂ ਨੂੰ ਕੁਛ ਵੀ ਨਹੀਂ ਸੀ ਪਤਾ। ਜੇ ਆਪਾਂ ਸੋਚੀਏ ਜ਼ਮਾਨੇ ਦੇ ਹਿਸਾਬ ਨਾਲ ਆਪਾਂ ਨੂੰ ਹਜੇ ਕਾਫੀ ਚੀਜ਼ਾਂ ਜਿਹੜੀਆਂ ਪਤਾ ਨੇ, ਪਰ ਫਿਰ ਵੀ ਜਿਹੜੀ ਹੈਗੀ ਆ ਗੱਲ ਅੱਜ ਦੇ ਜ਼ਮਾਨੇ ਦੀ, ਜ਼ਮਾਨੇ ਦੇ ਹਿਸਾਬ ਨਾਲ ਬਹੁਤ ਚੀਜ਼ਾਂ ਨੇ ਜਿਹੜੀਆਂ ਡਿਵੈਲਪਮੈਂਟ ਹੋਈਆਂ, ਪਹਿਲਾਂ ਨਹੀਂ ਸੀ, ਬਹੁਤ ਔਖੇ ਹੁੰਦੇ ਸੀ ਬੰਦੇ। ਅੱਜ ਕੱਲ੍ਹ ਆਪਾਂ ਕਿਸੇ ਨੂੰ ਵੀ ਬੋਲ ਕੇ ਗੂਗਲ ਰਾਹੀਂ ਦੱਸ ਸਕਦੇ ਹਾਂ ਵੀ ਮੈਨੂੰ ਕੰਮ ਦੀ ਜ਼ਰੂਰਤ ਆ, ਜਾਂ ਤੁਸੀਂ ਮੈਨੂੰ ਇੱਕ ਕੋਈ ਤੁਹਾਡੇ ਘਰੇ ਕੋਈ ਕੰਮ ਹੋਣਾ, ਇੱਕ ਦਿਹਾੜੀ ਲਵਾ ਦਿਓ ਜਾਂ ਕੁਛ ਵੀ। ਐਤਵਾਰ ਦੀ, ਸ ਬੁੱਧਵਾਰ ਦੀ ਜਾਂ ਕੋਈ ਵੀ ਤੁਹਾਨੂੰ ਛੁੱਟੀ ਹੁੰਦੀ ਆ, ਤੁਸੀਂ ਇੱਕ ਦਿਹਾੜੀ ਜਿਹੜੀ ਹੈ ਬਾਹਰ ਲਾਉਣੀ ਲਾਉਣੀ ਹੈ। ਜੇ ਤੁਸੀਂ ਕੰਮ ਮਿਲਦਾ ਤੁਹਾਨੂੰ, ਤੁਸੀਂ ਛੱਡਣੀ ਨਹੀਂ ਹੈਗੀ। ਕਈ ਵਾਰੀ ਹੁੰਦਾ ਵੀ ਆਪਾਂ ਬਹੁਤ ਜ਼ਿਆਦਾ ਥੱਕ ਜਾਂਦੇ ਹਾਂ, ਗੱਲ ਵੱਖਰੀ ਹੈ, ਬੰਦੇ ਦੀ ਸਿਹਤ ਨਹੀਂ ਠੀਕ, ਪਰ ਜਿਹੜਾ ਬੰਦਾ ਥੱਕ ਜਾਂਦਾ ਫਿਰ ਨਹੀਂ ਜਾ ਸਕਦਾ। ਅਗਰ ਤੁਹਾਨੂੰ ਦਿਹਾੜੀ ਮਿਲਦੀ ਹੈ, ਕਿਤੇ ਵੀ ਨਾ ਛੱਡੋ, ਗੋਰਿਆਂ ਦੇ ਨਾਲ ਜਾਣ ਪਛਾਣ ਜਿਹੜੀ ਹੈਗੀ ਆ ਬਣਾ ਕੇ ਰੱਖੋ। ਇਹ ਆਪਾਂ ਨੂੰ ਪੇਪਰਾਂ ਦੇ ਕੰਮ ਵੀ ਆਉਂਦੇ ਆ ਅਤੇ ਆਪਣਾ ਕੋਈ ਯਾਰ ਦੋਸਤ ਆਉਂਦਾ ਉਹਨੂੰ ਵੀ ਕੰਮ 'ਤੇ ਲਵਾਉਣਾ। ਕਈ ਵਾਰੀ ਜ਼ਰੂਰਤ ਪੈ ਜਾਂਦੀ ਹੈ, ਵਧੀਆ ਬੰਦੇ ਹੁੰਦੇ ਨੇ ਆਪਣੇ ਨਾਲ, ਜ਼ਰੂਰੀ ਨਹੀਂ ਹਰ ਇੱਕ ਨੂੰ ਆਪਾਂ ਹਾਂ ਕਰ ਦਈਏ। ਕਈ ਬੰਦੇ ਆਪਣੇ ਨੇੜੇ ਹੁੰਦੇ ਆ ਜ਼ਿਆਦਾਤਰ ਆਪਾਂ ਜਿਨ੍ਹਾਂ ਨੂੰ ਕਹਿਣਾ ਵੀ ਚਲੋ ਤੈਨੂੰ ਕੰਮ 'ਤੇ ਲਵਾ ਦਾਂਗੇ। ਇਸ ਕਰਕੇ ਗੋਰਿਆਂ ਦੇ ਨਾਲ ਜਿਹੜੀ ਜਾਣ ਪਛਾਣ ਆਪਣੇ ਬਣਾ ਕੇ ਰੱਖਣੀ ਜ਼ਰੂਰੀ ਆ ਅਤੇ ਉਹਨਾਂ ਦੇ ਨਾਲ ਵਧੀਆ ਨੇਚਰ ਦੇ ਨਾਲ ਆਪਾਂ ਨੂੰ ਵਿੱਚ ਵਿਚਰਨਾ ਚਾਹੀਦਾ ਉਹਨਾਂ ਦੇ।